ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਥਾਣਾ ਸਿਵਲ ਲਾਈਨ ਦੀ ਪੁਲਿਸ ਦੇ ਵੱਲੋਂ ਮੋਟਰਸਾਈਕਲ ਚੋਰੀ ਕਰਨ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਦੇ ਕੋਲੋਂ ਚੋਰੀ ਦੇ ਤੇਰਾਂ ਮੋਟਰਸਾਈਕਲ ਬਰਾਮਦ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਚੋਰੀ ਦੇ ਮੋਟਰਸਾਈਕਲਾਂ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਕਿ ਨਸ਼ੇੜੀ ਹੈ ਅਤੇ ਨਸ਼ੇ ਕਰਨ ਦਾ ਆਦੀ ਹੈ, ਜਿਸ ਦੇ ਕੋਲੋਂ ਚੋਰੀ ਦੇ ਕਰੀਬ ਤੇਰਾਂ ਮੋਟਰਸਾਈਕਲ ਬਰਾਮਦ ਕੀਤੇ ਗਏ ਹਨ ਅਤੇ ਇਸ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਗਲੀ ਤਫਤੀਸ਼ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਰਾਮਦ ਕੀਤੇ ਗਏ ਮੋਟਰਸਾਈਕਲਾਂ ਦੀਆਂ, ਜੋ ਕਿ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਇਸ ਦੇ ਵੱਲੋਂ ਚੋਰੀ ਕੀਤੇ ਗਏ ਸਨ ਅਤੇ ਹੁਣ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰਕੇ ਇਹ ਬਾਈਕ ਬਰਾਮਦ ਕਰ ਲਏ ਗਏ ਹਨ। ਸੋ ਜੇਕਰ ਇਹਨਾਂ ਤਸਵੀਰਾਂ ਦੇ ਵਿੱਚ ਤੁਹਾਡਾ ਵੀ ਮੋਟਰਸਾਈਕਲ ਦਿਖਾਈ ਦਿੰਦਾ ਹੈ ਤਾਂ ਤੁਸੀਂ ਥਾਣਾ ਸਿਵਲ ਦੇ ਲਾਈਨ ਦੇ ਨਾਲ ਸੰਪਰਕ ਕਰਕੇ ਆਪਣੀ ਦਾਅਵੇਦਾਰੀ ਕਰ ਸਕਦੇ ਹੋ। ਪੂਰੀ ਜਾਣਕਾਰੀ ਸੁਣਦੇ ਹਾਂ ਪੁਲਿਸ ਅਧਿਕਾਰੀਆਂ ਦੀ ਹੀ ਜ਼ੁਬਾਨੀ।
ਸਾਡੇ ਕੋਲ ਇੱਕ ਅੰਕੁਸ਼ ਕੁਮਾਰ ਪੁੱਤਰ ਹਰੀਸ਼ ਕੁਮਾਰ, ਅ, ਸਿਵਲ ਲਾਈਨ ਕਲੱਬ ਕੋਲੇ ਉਹਨਾਂ ਦਾ ਘਰ ਹੈ। ਉੱਥੇ ਉਹਨਾਂ ਨੇ ਇੱਕ ਕੰਪਲੇਂਟ ਦਰਜ ਕਰਾਈ ਸੀ ਕਿ ਇੱਕ ਮੋਟਰਸਾਈਕਲ ਉਹਨਾਂ ਦਾ ਚੋਰੀ ਹੋਇਆ ਸੀ ਅਤੇ ਅਸੀਂ ਉਹਦੀ ਇਨਵੈਸਟੀਗੇਸ਼ਨ 'ਚ ਸੀ C T V camera check ਕੀਤੇ ਤਾਂ ਫੁਟੇਜ ਹਾਸਲ ਕੀਤੀ ਅਤੇ ਦੋ ਦਿਨਾਂ ਦੇ ਵਿੱਚ ਫਿਰ ਉਹ ਦੋਸ਼ੀ ਨੂੰ ਅਸੀਂ ਕਾਬੂ ਕਰ ਲਿਆ। ਇਹ ਦੋਸ਼ੀ ਹੈ ਗੁਰਸੇਵਕ ਸਿੰਘ ਉਰਫ ਸੇਵਕ ਪੁੱਤਰ ਮੱਖਣ ਸਿੰਘ, ਵਾਸੀ ਪਿੰਡ ਕੋਟਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਅਬਲੂ ਕੋਟਲੀ। ਅਤੇ ਫਿਰ ਇਸ 'ਤੇ ਮਾਮਲਾ ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਕੀਤੀ, ਜਿਹੜਾ ਉਹ ਮੋਟਰਸਾਈਕਲ ਚੋਰੀ ਹੋਇਆ ਸੀ ਉਹ ਬਰਾਮਦ ਕਰ ਲਿਆ ਅਤੇ ਫਿਰ ਅਸੀਂ ਇਹਦਾ ਇੱਕ ਪੁਲਿਸ ਰਿਮਾਂਡ ਲਿਆ ਪਹਿਲੇ ਦਿਨ ਪੰਦਰਾਂ ਤਰੀਕ ਨੂੰ ਅਤੇ ਰਿਮਾਂਡ ਦੇ ਦੌਰਾਨ ਇਹਨੇ ਫਿਰ ਪੁੱਛਗਿੱਛ ਦੇ ਵਿੱਚ ਇਹਨੂੰ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਪੰਜ ਮੋਟਰਸਾਈਕਲ ਸਾਨੂੰ ਹੋਰ ਬਰਾਮਦ ਹੋ ਗਏ। ਫਿਰ ਅਸੀਂ ਇਹਦਾ ਸਾਨੂੰ ਉਮੀਦ ਸੀ ਵੀ ਅਸੀਂ ਇਹ ਤੋਂ ਹੋਰ ਵੀ ਬਰਾਮਦਗੀ ਕਰਾਵਾਂਗੇ ਅਤੇ ਦੁਬਾਰਾ ਫਿਰ ਇਹਦਾ ਪੁਲਿਸ ਰਿਮਾਂਡ ਲੈ ਕੇ ਫਿਰ ਅਸੀਂ ਟੋਟਲ ਹੁਣ ਤੱਕ ਇਸ ਤੋਂ ਤੇਰਾਂ ਮੋਟਰਸਾਈਕਲ ਬਰਾਮਦ ਕਰਵਾ ਲਏ।
ਸਰ, ਕਿੱਥੋਂ ਚੋਰੀ ਕਰਦੇ, ਕਿਸ ਸਮੇਂ ਕਰਦੇ ਸੀ ਇਹ?
ਇਹ ਜੀ, ਇਹ ਬਠਿੰਡਾ ਸ਼ਹਿਰ ਤੋਂ ਹੀ ਚੋਰੀ ਕੀਤੇ ਜੀ ਇਹਨੇ ਮੋਟਰਸਾਈਕਲ ਜਿਹੜੇ ਵੀ ਕੀਤੇ ਆ ਅਤੇ ਇਹ ਇਕੱਲਾ ਹੀ ਆਉਂਦਾ, ਇਹ ਨਸ਼ੇ ਦਾ ਆਦੀ ਹੈ ਜੀ, ਬਹੁਤ ਜ਼ਿਆਦਾ ਨਸ਼ਾ ਬਹੁਤ ਜ਼ਿਆਦਾ ਕਰਦਾ ਅਤੇ ਅੱਗੇ ਫਿਰ ਕੁਛ ਕੁ ਇਹਨੇ ਆਪਦੇ ਕੋਲੇ ਰੱਖ ਲਏ, ਆਪਦੇ ਜਿਹੜਾ ਪਿੰਡ ਕੋਟਲੀ ਘਰ ਹੈ ਇਹਦਾ, ਅਤੇ ਬਾਕੀ ਜਿਹੜੇ ਗਰੀਬ ਲੋਕ ਜਿਵੇਂ ਰੇਹੜੀ ਵਾਲੇ ਹੋ ਗਏ, ਅੰਡਿਆਂ ਦੀ ਰੇਹੜੀ ਵਾਲੇ ਹੋ ਗਏ, ਉਹਨਾਂ ਨੂੰ ਫਿਰ ਇਹ ਅੱਗੇ ਪੰਜ ਚਾਰ ਹਜ਼ਾਰ ਦੇ ਵਿੱਚ ਵੇਚ ਦਿੰਦਾ ਮੋਟਰਸਾਈਕਲ।
ਕਿਸ ਸਮੇਂ ਅੰਜਾਮ ਦਿੰਦੇ, ਦਿਨੇ ਦਿੰਦਾ ਕਿ ਰਾਤ ਨੂੰ, ਕੋਈ ਕਾਲਜ ਦੇ ਬਾਹਰ ਜਾਂ ਕੋਈ ਪਾਰਕਿੰਗ?
ਇਹ ਦਿਨੇ ਹੀ ਕਰਦਾ ਜੀ, ਇਹ ਜਿਹੜੀਆਂ ਵਾਰਦਾਤਾਂ ਕਰਦਾ ਦਿਨੇ ਹੀ ਕਰਦਾ ਅਤੇ ਤੇ ਪਹਿਲਾਂ ਚਾਰ ਮੁਕੱਦਮੇ ਪਹਿਲਾਂ ਵੀ ਦਰਜ ਹੈਗੇ ਆ ਜੀ, ਜੈਤੋ, ਕੋਟਕਪੂਰਾ, ਨਈਆਂ ਵਾਲਾ, ਕੋਤਵਾਲੀ, ਥਾਣਾ ਬਠਿੰਡਾ ਅਤੇ ਇੱਥੇ ਪਹਿਲਾਂ ਚਾਰ ਪਰਚੇ ਦਰਜ ਹੈ, ਇੱਕ ਨਸ਼ੇ ਦਾ ਪਰਚਾ ਵੀ ਦਰਜ ਹੈ ਇੱਥੇ।
ਸਰ, ਜਿਹੜੇ ਵੇਚੇ ਨੇ ਉਹਦੀ ਉਹ ਵੀ ਰਿਕਵਰੀ ਹੋਈ ਹੈ ਕਿ ਅਜੇ ਬਾਕੀ ਹੈ?
ਅ, ਨਹੀਂ, ਹੁਣ ਅਸੀਂ ਇਹ ਤੋਂ ਮੁਕੰਮਲ ਤਫਤੀਸ਼ ਕਰਕੇ ਤੇਰਾਂ ਮੋਟਰਸਾਈਕਲ ਬਰਾਮਦ ਕਰ ਲਏ ਆ ਅਤੇ ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਜਿਹੜਾ ਇਹ ਵੇਚਦਾ, ਵੇਚਣ ਦਾ ਵੀ ਇਹਦਾ ਟਾਰਗੇਟ ਹੁੰਦਾ ਵੀ ਜਿਹੜੇ ਗਰੀਬ ਲੋਕ ਅ, ਰੇਹੜੀਆਂ ਵਾਲੇ ਹੋ ਗਏ ਜਾਂ ਉਹ, ਉਹਨਾਂ ਨੂੰ ਸਸਤੇ ਭਾਅ ਦੇ ਵਿੱਚ ਇਹ ਵੇਚ ਦਿੰਦਾ ਮੋਟਰਸਾਈਕਲ।
ਗਰੀਬ ਲੋਕ।
ਜਿਹੜੇ ਖਰੀਦਣ ਵਾਲੇ ਆ, ਉਹਨਾਂ 'ਤੇ ਵੀ ਕੋਈ ਕਾਰਵਾਈ ਕੀਤੀ ਜਾ
ਕਿੰਨੇ ਕੁ ਦਾ ਵੇਚਦਾ ਜੀ?
ਦੇਖੋ, ਉਹ ਅਣਜਾਣ ਬੰਦੇ ਕੋਲ ਤੋਂ, ਤੁਹਾਨੂੰ ਮੈਂ ਦੱਸਿਆ, ਕੁਛ ਤਾਂ ਇਹਨੇ ਇਹਨੇ ਮ, ਆਪਦੇ ਘਰੇ ਹੀ ਮੋਟਰਸਾਈਕਲ ਬਰਾਮਦ ਹੋਏ ਆ।
ਰਹੀ ਕਿ?
ਜਿਹੜੇ ਵੀ ਇਹਨੇ ਦਿੱਤੇ ਆ, ਉਹ ਹੁਣ ਗਰੀਬ ਰੇਹੜੀ ਵਾਲਾ ਹੈਗਾ, ਉਹਨੂੰ ਆਪਦੀ ਨਸ਼ੇ ਦੀ ਪੂਰਤੀ ਵਾਸਤੇ ਪੰਜ ਚਾਰ ਹਜ਼ਾਰ ਰੁਪਏ ਦੇ ਵਿੱਚ ਇਹਨੇ ਵੇਚਤਾ, ਤਾਂ ਮੇਰੇ ਹਿਸਾਬ ਨਾਲ ਉਹਨਾਂ ਦਾ ਕੋਈ ਕਸੂਰ।
ਸਰ, ਜੇ ਮੰਨ ਲਓ ਚਾਰ ਹਜ਼ਾਰ ਰੁਪਏ 'ਚ ਤੁਸੀਂ ਕਹਿੰਦੇ ਹੋ ਵੇਚ ਦਿੰਦਾ ਹੈਗਾ, ਨਾਲ ਕਾਗਜ਼ ਪੱਤਰ ਵੀ ਮੰਗਦਾ ਹੀ ਹੁੰਦਾ ਹੈ ਜੇ ਮੰਨ ਲਓ ਕਸਟਮਰ?
ਹੂੰ ਉਹ ਬਿਲਕੁਲ ਜੀ, ਉਹ ਫਿਰ ਕਿਸੇ ਦਾ ਐਫੀਡੇਵਿਟ ਹੁੰਦਾ ਵਿੱਚ, ਕਿਸੇ ਦਾ ਆਰ ਸੀ ਵਿੱਚ ਹੈਗੀ ਹੈ, ਤਾਂ ਉਹ ਫਿਰ ਇਸ ਹਿਸਾਬ ਨਾਲ ਦੇ ਦਿੰਦਾ।
ਅਵੇਅਰਨੈਸ ਤਾਂ ਹੁੰਦੀ ਆ ਲੈਣ ਵਾਲਿਆਂ ਨੂੰ।
ਕਿੰਨੇ ਕੁ ਮੋਟਰਸਾਈਕਲ ਵੇਚ ਚੁੱਕਿਆ ਇਸ?
ਤੇਰਾਂ ਮੋਟਰਸਾਈਕਲ ਦੱਸਣ ਤੁਹਾਨੂੰ ਦੱਸਿਆ, ਤੇਰਾਂ ਦੇ ਤੇਰਾਂ ਅਸੀਂ ਬਰਾਮਦ ਕਰਾ।
ਤੇਰਾਂ ਦੇ ਤੇਰਾਂ ਤੁਸੀਂ ਰਿਕਵਰ ਕਰ ਲਏ?
ਹਾਂ, ਹਾਂਜੀ ਹਾਂਜੀ ਹਾਂਜੀ।
ਸਰ, ਇਹ ਕਿੰਨਾ ਕੁ ਪੜ੍ਹਿਆ ਲਿਖਿਆ ਜੀ?
ਇਹ ਪੜ੍ਹਿਆ ਲਿਖਿਆ ਇੰਨਾ ਨਹੀਂ ਹੈਗਾ ਜੀ, ਛੇ ਸੱਤ ਜਮਾਤਾਂ ਹੀ ਪੜ੍ਹਿਆ ਇਹ ਅਤੇ ਨਹੀਂ ਨਹੀਂ ਜੀ, ਇਹ ਵਿਹਲਾ ਨਸ਼ੇ ਦਾ ਹੀ ਆਦੀ ਹੈ ਜੀ।
ਹੋਰ ਕੋਈ ਬਿਜ਼ਨਸ ਕਰਦਾ ਹੈ?
ਕਿਸ ਤਰ੍ਹਾਂ ਨਸ਼ੇ ਕਰਦਾ ਜੀ?
ਸਰ ਕਈ ਵਾਰ
ਨਸ਼ੇ ਕਿਸ ਤਰ੍ਹਾਂ ਕਰਦਾ?
ਇਹ ਗੋਲੀਆਂ ਜਿਹੜੀ ਹੈਗੀਆਂ ਉਹ ਖਾਂਦਾ ਜੀ ਅਤੇ ਚਿੱਟੇ ਦਾ ਵੀ ਸੇਵਨ ਕਰਦਾ।
ਕੀ ਲੱਗਦਾ ਹੋਰ ਵੀ ਕੋਈ ਸ਼ਾਮਲ ਹੋ ਸਕਦਾ ਵੀ ਇੰਨੇ ਮੋਟਰਸਾਈਕਲ ਦਰਜਨ ਤੋਂ ਵੱਧ?
ਅਸੀਂ ਫੁਟੇਜ ਦੋ ਤਿੰਨ ਬਰਾਮਦ ਕਰੀਆਂ ਹੋਰ, ਇੱਕ ਤਾਂ ਉਹ ਜਿਹੜਾ ਤੁਹਾਨੂੰ ਦੱਸਿਆ ਜਿਸ ਦੇ ਤਹਿਤ ਮਾਮਲਾ ਦਰਜ ਹੋਇਆ, ਅਤੇ ਇੱਕ ਬੱਸ ਸਟੈਂਡ ਕੋਲੋਂ ਵੀ, ਅਤੇ ਜਿਹੜੀ ਵੀ ਜਿੰਨੀ ਵੀ ਫੁਟੇਜਿਸ ਹੈਗੀਆਂ ਨੇ ਉਹਦੇ ਵਿੱਚ ਇਕੱਲਾ ਹੀ ਆਉਂਦਾ ਜੀ, ਇਕੱਲਾ ਹੀ ਕਰਦਾ।
ਜਿਹੜੇ ਮੋਟਰਸਾਈਕਲ ਬਰਾਮਦ ਕੀਤੇ ਉਹ ਜ਼ਿਲ੍ਹੇ ਦੇ ਬਠਿੰਡੇ ਦੇ ਹੀ ਹੈ ਕਿ ਵੱਖ ਵੱਖ?
ਨਹੀਂ ਨਹੀਂ, ਬਠਿੰਡੇ ਜ਼ਿਲ੍ਹੇ ਦੇ ਹੀ ਹੈ ਜੀ ਸਾਰੇ ਜਿਹੜੇ ਵੀ ਬਰਾਮਦ ਕਰੇ।
ਸਰ, ਕਈ ਵਾਰ ਕਿਸੇ ਨੂੰ ਨੌਲੇਜ ਨਹੀਂ ਹੁੰਦੀ, ਬਗੈਰ ਕਾਗਜ਼ਾਂ ਤੋਂ ਜਿਵੇਂ ਲੈ ਲੈਂਦੇ ਮੋਟਰਸਾਈਕਲ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਿਲਕੁਲ ਜੀ, ਪੂਰੀ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਪਹਿਲੀ ਗੱਲ ਤਾਂ ਬੰਦਾ ਜਿਸ ਤੋਂ ਤੁਸੀਂ ਲੈ ਰਹੇ ਹੋ ਉਹਦਾ ਹੀ ਵੈਰੀਫਾਈ ਕਰਨਾ ਚਾਹੀਦਾ ਵੀ ਇਹ ਕੋਈ ਚੋਰ ਉਚੱਕਾ ਤਾਂ ਨਹੀਂ ਹੈਗਾ।
ਹੂੰ।
ਅਤੇ ਬੰਦਾ ਲਾਲਚ ਦੇ ਵਿੱਚ ਲੈ ਲੈਂਦੇ ਸਸਤੇ ਮੋਟਰਸਾਈਕਲ, ਇਹ ਲੈਣੇ ਨਹੀਂ ਚਾਹੀਦੇ, ਬਾਅਦ 'ਚ ਉਹਨਾਂ 'ਤੇ ਵੀ ਬਣਦੀ ਕਾਰਵਾਈ ਹੋਊ।
Thanks.